ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਦੋ ਹਜ਼ਾਰ ਛੱਬੀ ਦੇ ਵਿੱਚ ਮਨਰੇਗਾ ਵਿੱਚ ਔਰਤਾਂ ਲਈ ਖਾਸ ਤਨਖਾਹ ਬਾਰੇ। ਜੀ ਹਾਂ ਸਾਥੀਓ, ਹੁਣ ਪੰਜਾਬ ਦੀਆਂ ਮਹਿਲਾਵਾਂ, ਘਰੇਲੂ ਔਰਤਾਂ ਅਤੇ ਕਿਸਾਨ ਭੈਣਾਂ ਲਈ ਸੱਦਾ ਆ ਗਿਆ ਹੈ। ਤੁਸੀਂ ਜਾਣੋਗੇ ਕਿ ਮੰਨਰੇਗਾ ਦੋ ਹਜ਼ਾਰ ਛੱਬੀ ਵਿੱਚ ਔਰਤਾਂ ਨੂੰ ਕਿੰਨੀ ਤਨਖਾਹ ਮਿਲੇਗੀ, ਕਿਵੇਂ ਮਿਲੇਗੀ ਅਤੇ ਕਿਹੜੇ ਕਾਗਜ਼ਾਤ ਚਾਹੀਦੇ ਨੇ। ਇਸ ਵੀਡੀਓ ਨੂੰ ਅਖੀਰ ਤੱਕ ਦੇਖੋ ਤਾਂ ਕਿ ਤੁਹਾਨੂੰ ਜਿਹੜਾ ਹੈ ਪੂਰੀ ਗੱਲਬਾਤ ਦਾ ਪਤਾ ਚੱਲ ਸਕੇ ਕਿ ਸਰਕਾਰ ਵੱਲੋਂ ਮੰਨਰੇਗਾ ਦੋ ਹਜ਼ਾਰ ਛੱਬੀ 'ਚ ਔਰਤਾਂ ਲਈ ਖਾਸ ਤਨਖਾਹ ਜਿਹੜੀ ਹੈ ਰੱਖੀ ਗਈ ਹੈ, ਕਿੰਨੀ ਰੱਖੀ ਗਈ ਹੈ, ਇਹਦੇ ਬਾਰੇ ਆਪਾਂ ਪੂਰੀ ਗੱਲਬਾਤ ਕਰਾਂਗੇ ਅੱਜ ਦੀ ਵੀਡੀਓ 'ਚ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਜੇਕਰ ਮੇਰੇ ਵੀਰ ਕੋਈ ਵੀ ਜਿਹੜਾ ਮੇਰੇ ਵੀਰ ਹੈ ਉਹ Desh Punjab Times ਤੇ ਪਹਿਲੀ ਵਾਰ ਆਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰ ਦਿਓ ਤਾਂ ਕਿ ਹਰ ਇੱਕ ਮੇਰੇ ਵੀਰ ਨੂੰ ਜਿਹੜਾ ਹੈ ਮੰਨਰੇਗਾ ਦੋ ਹਜ਼ਾਰ ਛੱਬੀ 'ਚ ਔਰਤਾਂ ਲਈ ਜਿਹੜੀ ਖਾਸ ਤਨਖਾਹ ਰੱਖੀ ਗਈ ਹੈ ਉਹਦੇ ਬਾਰੇ ਜਿਹੜੀ ਸਹੀ ਜਾਣਕਾਰੀ ਮਿਲ ਸਕੇ। ਸਾਥੀਓ, ਮੈਨੂੰ ਯਾਦ ਹੈ ਕਿ ਮੇਰੇ ਪਿੰਡ ਦੀ ਇੱਕ ਭੈਣ ਸੀ, ਨਾਮ ਸੀ ਗੀਤਾ। ਉਹ ਘਰ ਦੇ ਕੰਮ ਅਤੇ ਖੇਤ ਦੋਹਾਂ ਵਿੱਚ ਮਦਦ ਕਰਦੀ ਸੀ, ਪਰ ਮਨਰੇਗਾ ਦੇ ਪਹਿਲੇ ਨਿਯਮਾਂ ਦੇ ਤਹਿਤ ਉਸ ਨੂੰ ਪੂਰੀ ਤਨਖਾਹ ਨਹੀਂ ਮਿਲਦੀ ਸੀ। ਦੋ ਹਜ਼ਾਰ ਛੱਬੀ ਵਿੱਚ ਸਰਕਾਰ ਨੇ ਔਰਤਾਂ ਲਈ ਖਾਸ ਤਨਖਾਹ ਦੀ ਸਕੀਮ ਲਾਗੂ ਕੀਤੀ ਹੈ, ਜਿਸ ਨਾਲ ਹਜ਼ਾਰਾਂ ਭੈਣਾਂ ਨੂੰ ਰੋਜ਼ਾਨਾ ਆਮਦਨ ਮਿਲੇਗੀ। ਅਸੀਂ ਹੁਣ ਇਸ ਦੇ ਹਰ ਇੱਕ ਪਾਸੇ ਨੂੰ ਜਿਹੜਾ ਖੋਲ੍ਹ ਕੇ ਤੁਹਾਨੂੰ ਦੱਸਾਂਗੇ। ਸਾਥੀਓ, ਮਨਰੇਗਾ, ਜਿਸ ਨੂੰ ਮਹਾਤਮਾ ਗਾਂਧੀ ਰਾਸ਼ਟਰੀ ਗ੍ਰਾਮੀਣ ਰੋਜ਼ਗਾਰ ਯੋਜਨਾ ਕਿਹਾ ਜਾਂਦਾ ਹੈ, ਇੱਕ ਐਸੀ ਸਰਕਾਰੀ ਸਕੀਮ ਹੈ ਜੋ ਪਿੰਡਾਂ ਵਿੱਚ ਘਰੇਲੂ ਮਜ਼ਦੂਰਾਂ ਨੂੰ ਸੌ ਦਿਨ ਦੀ ਰੋਜ਼ਗਾਰ ਦੀ ਗਰੰਟੀ ਦਿੰਦੀ ਹੈ। ਹੁਣ ਦੋ ਹਜ਼ਾਰ ਛੱਬੀ ਵਿੱਚ ਇਹ ਯੋਜਨਾ ਔਰਤਾਂ ਲਈ ਹੋਰ ਵੀ ਖਾਸ ਬਣਾਈ ਗਈ ਹੈ। ਪਹਿਲਾਂ ਘਰੇਲੂ ਔਰਤਾਂ ਜਾਂ ਮਹਿਲਾਵਾਂ ਜੋ ਖੇਤਾਂ ਵਿੱਚ ਕੰਮ ਕਰਦੀਆਂ ਸਨ, ਉਹਨਾਂ ਨੂੰ ਥੋੜ੍ਹੀ ਤਨਖਾਹ ਮਿਲਦੀ ਸੀ, ਪਰ ਹੁਣ ਨਵੇਂ ਨਿਯਮਾਂ ਦੇ ਅਨੁਸਾਰ ਹਰ ਔਰਤ ਨੂੰ ਦੋ ਹਜ਼ਾਰ ਛੱਬੀ ਦੇ ਵਿੱਚ ਰੋਜ਼ਾਨਾ ਜਿਹੜੀ ਹੈ ਖਾਸ ਤਨਖਾਹ ਮਿਲੇਗੀ। ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਤਨਖਾਹ ਕਿੰਨੀ ਹੋਵੇਗੀ। ਚਲੋ ਅੱਜ ਆਪਾਂ ਐਸੇ ਬਾਰੇ ਵੀ ਅਗਲੇ ਥੋੜ੍ਹੀ ਦੇਰ ਤੱਕ ਗੱਲਬਾਤ ਕਰਦੇ ਹਾਂ। ਅੱਗੇ ਵੇਖਾਂਗੇ ਆਪਾਂ ਕਿੰਨੀ ਤਨਖਾਹ ਮਿਲੇਗੀ। ਸਾਥੀਓ, ਸਰਕਾਰ ਸਰਕਾਰ ਦੇ ਅਖਬਾਰ ਅਤੇ ਨਵੇਂ ਘੋਸ਼ਣਾਵਾਂ ਮੁਤਾਬਿਕ ਦੋ ਹਜ਼ਾਰ ਛੱਬੀ ਦੇ ਵਿੱਚ ਮਨਰੇਗਾ ਵਿੱਚ ਔਰਤਾਂ ਲਈ ਰੋਜ਼ਾਨਾ ਤਨਖਾਹ ਤਕਰੀਬਨ ਸਾਢੇ ਤਿੰਨ ਸੌ ਤੋਂ ਚਾਰ ਸੌ ਪ੍ਰਤੀ ਦਿਨ ਜਿਹੜੀ ਹੋਵੇਗੀ, ਜਿਹੜਾ ਪਿਛਲੇ ਸਾਲਾਂ ਨਾਲੋਂ ਕਾਫੀ ਵਧੀਆ ਹੈ। ਇਸ ਦਾ ਮਤਲਬ ਹੈ ਕਿ ਇੱਕ ਮਹੀਨੇ ਵਿੱਚ ਮੰਨ ਕੇ ਪੱਚੀ ਦਿਨ ਜੇਕਰ ਤੁਸੀਂ ਕੰਮ ਕਰਦੇ ਹੋ, ਇੱਕ ਮਹਿਲਾ ਨੂੰ ਲਗਭਗ ਸਤਾਸੀ ਸੌ ਪੰਜਾਹ ਤੋਂ ਲੈ ਕੇ ਦਸ ਹਜ਼ਾਰ ਤੱਕ ਜਿਹੜਾ ਹੈ ਮਿਲ ਸਕਦਾ ਹੈ। ਸਾਥੀਓ, ਇੱਦਾਂ ਹੀ ਜਿਵੇਂ ਫਿਰੋਜ਼ਪੁਰ ਦੇ ਪਿੰਡ ਵਿੱਚ ਜਸਬੀਰ ਕੌਰ ਨੇ ਮੰਨਰੇਗਾ ਦੋ ਹਜ਼ਾਰ ਪੱਚੀ ਵਿੱਚ ਕੰਮ ਕੀਤਾ ਸੀ ਅਤੇ ਉਸ ਨੂੰ ਰੋਜ਼ਾਨਾ ਤਿੰਨ ਸੌ ਮਿਲਦਾ ਸੀ। ਦੋ ਹਜ਼ਾਰ ਛੱਬੀ ਦੇ ਵਿੱਚ ਇਹ ਤਨਖਾਹ ਤਿੰਨ ਸੌ ਅੱਸੀ ਹੋਣ ਨਾਲ ਉਹ ਆਪਣੇ ਘਰ ਦੇ ਖਰਚੇ ਬਿਨਾਂ ਕਿਸੇ ਮੁਸ਼ਕਲ ਦੇ ਚਲਾ ਸਕਦੀ ਹੈ। ਵੀਰੋ, ਹੁਣ ਗੱਲ ਕਰੀਏ ਕੌਣ ਇਸ ਤਨਖਾਹ ਦੇ ਹੱਕਦਾਰ ਨੇ, ਕਿਹੜੀ ਕਿਹੜੀ ਮਹਿਲਾਵਾਂ ਨੂੰ ਇਹ ਇੰਨੀ ਤਨਖਾਹ ਮਿਲੇਗੀ ਤੇ ਕਿਹੜੇ ਹੱਕਦਾਰ ਜਿਨ੍ਹਾਂ ਨੂੰ ਹੱਕ ਨਹੀਂ ਹੈ, ਤਾਂ ਉਹਦੇ ਬਾਰੇ ਵੀ ਗੱਲਬਾਤ ਕਰਦੇ ਹਾਂ। ਸਾਥੀਓ, ਜੋ ਔਰਤ ਪਿੰਡ ਦੀ ਰਹਿਣ ਵਾਲੀ ਹੋਵੇ, ਜਿਸ ਦੀ ਉਮਰ ਅਠਾਰਾਂ ਸਾਲ ਜਾਂ ਉਸ ਤੋਂ ਵੱਧ ਹੋਵੇ, ਜਿਸ ਨੇ ਮੰਨਰੇਗਾ registration ਕਰਵਾਈ ਹੋਵੇ, ਜੋ ਘਰੇਲੂ ਮਜ਼ਦੂਰਾਂ ਦੇ ਕਾਗਜ਼ਾਤ ਅਤੇ ਸਰਕਾਰੀ ਡਾਕੂਮੈਂਟ ਪੇਸ਼ ਕਰ ਸਕਦੀ ਹੋਵੇ, ਠੀਕ ਹੈ, ਉਹਨਾਂ ਜਿਹੜੀ ਸਾਰੀ ਮਹਿਲਾਵਾਂ ਨੂੰ ਜਿਹੜੇ ਨੇ ਇਹ ਹੱਕ ਮਿਲਦੇ ਨੇ, ਉਹ ਹੱਕਦਾਰ ਨੇ, ਠੀਕ ਹੈ।
ਹੁਣ ਦੋਸਤੋ, ਗੱਲ ਇਹ ਹੈ ਕਿ ਪਿੰਡ ਦੀਆਂ ਅਕਸਰ ਔਰਤਾਂ ਨੂੰ ਦਫ਼ਤਰ ਜਾਣਾ ਪੈਂਦਾ ਸੀ, ਪਰ ਹੁਣ ਨਵੇਂ ਨਿਯਮਾਂ ਨਾਲ ਘਰ ਬੈਠੇ ਹੀ ਜਿਹੜਾ ਰਜਿਸਟਰ ਤੁਸੀਂ ਰਜਿਸਟਰ ਕਰਵਾ ਸਕਦੇ ਹੋ, ਠੀਕ ਹੈ। ਹੁਣ ਵੀਰੋ, ਗੱਲ ਕਰਦੇ ਹਾਂ ਰਜਿਸਟ੍ਰੇਸ਼ਨ ਲਈ ਔਰਤਾਂ ਨੂੰ ਇਹ ਕਾਗਜ਼ ਚਾਹੀਦੇ ਨੇ। ਜੇਕਰ ਤੁਸੀਂ ਰਜਿਸਟ੍ਰੇਸ਼ਨ ਕਰਵਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਕਿਹੜੇ ਕਿਹੜੇ ਕਾਗਜ਼ਾਤ ਚਾਹੀਦੇ ਨੇ, ਤਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਹੈ ਰਾਸ਼ਨ ਕਾਰਡ ਜਾਂ ਆਧਾਰ ਕਾਰਡ, ਠੀਕ ਹੈ। ਘਰ ਦਾ ਪਤਾ ਘਰ ਦਾ ਪਤਾ ਸਾਬਤ ਕਰਨ ਵਾਲਾ ਪ੍ਰਮਾਣ ਪੱਤਰ, ਪਿਛਲੇ ਮਨਰੇਗਾ ਕੰਮਾਂ ਦਾ ਰਿਕਾਰਡ ਜੇ ਹੋਵੇ ਤਾਂ, ਠੀਕ ਹੈ, ਬੈਂਕ ਖਾਤਾ ਦੇਖਣ ਲਈ ਖਾਤਾ ਬੁੱਕ। ਇਹ ਜਿਹੜੀ ਚਾਰੋਂ ਚੀਜ਼ਾਂ ਤੁਹਾਨੂੰ ਚਾਹੀਦੀਆਂ ਨੇ, ਲੋੜੀਂਦੀਆਂ ਨੇ। ਜੇਕਰ ਇਹ ਤੁਹਾਡੇ ਕੋਲ ਨਹੀਂ ਤਾਂ ਤੁਹਾਨੂੰ ਜਿਹੜੀ ਹੈ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਹ ਸਾਰੇ ਕਾਗਜ਼ ਔਰਤਾਂ ਨੂੰ ਆਪਣੇ ਪਿੰਡ ਦੇ ਪੰਚਾਇਤ ਦਫ਼ਤਰ ਜਾਂ ਮਨਰੇਗਾ ਦਫ਼ਤਰ ਵਿੱਚ ਜਾ ਜਿਹੜੇ ਹੈ ਦਾਖਲ ਕਰਨੇ ਪੈਂਦੇ ਨੇ, ਠੀਕ ਹੈ। ਉਸ ਤੋਂ ਬਾਅਦ ਵੀ ਜੋ ਗੱਲ ਕਰੀਏ, ਜਦੋਂ ਔਰਤ ਰਜਿਸਟਰ ਹੋ ਜਾਵੇ ਅਤੇ ਮਨਰੇਗਾ ਕੰਮ ਕਰੇ, ਉਸ ਦੀ ਤਨਖਾਹ ਡਾਇਰੈਕਟ ਬੈਂਕ ਖਾਤੇ ਵਿੱਚ ਜਮ੍ਹਾਂ ਹੋ ਜਾਂਦੀ ਹੈ। ਇਹ ਸਿਸਟਮ ਪਿੰਡ ਦੀਆਂ ਅਕਸਰ ਭੈਣਾਂ ਲਈ ਬਹੁਤ ਸਹੂਲਤ ਵਾਲਾ ਹੈ। ਹੁਣ ਕੋਈ ਦੁਕਾਨ ਜਾਂ ਦਫ਼ਤਰ ਜਾ ਕੇ ਤਨਖਾਹ ਲੈਣ ਦੀ ਲੋੜ ਨਹੀਂ ਹੈ। ਦੋਸਤੋ, ਤੁਸੀਂ ਸੋਚ ਰਹੇ ਹੋਵੋਗੇ ਕਿ ਪਿੰਡ ਵਿੱਚ ਬੈਂਕ ਨਾ ਹੋਵੇ ਤਾਂ ਚਿੰਤਾ ਨਾ ਕਰੋ ਸਾਥੀਓ, ਸਰਕਾਰ ਨੇ ਆਨਲਾਈਨ ਰਿਕਾਰਡ ਅਤੇ ਬੈਂਕ ਮੋਬਾਈਲ ਸੇਵਾ ਵੀ ਜਿਹੜੀ ਦੇ ਦਿੱਤੀ ਹੈ। ਹੁਣ ਮੇਰੇ ਵੀਰ ਸੋਚ ਰਹੇ ਹੋਣਗੇ ਕਿ ਘਰ ਬੈਠੇ ਕਿਵੇਂ ਰਜਿਸਟਰ ਕਰ ਸਕਦੇ ਹਾਂ। ਸਾਥੀਓ, ਆਪਣੇ ਪਿੰਡ ਦੇ ਪੰਚਾਇਤ ਦਫ਼ਤਰ ਜਾਂ ਮਨਰੇਗਾ ਦਫ਼ਤਰ ਤੁਸੀਂ ਜਿਹੜਾ ਹੈ ਜਾਣਾ ਹੈ, ਮੌਜੂਦਾ ਕਾਗਜ਼ਾਤ ਲਿਆਓ, ਜਿਵੇਂ ਕਿ ਆਧਾਰ ਕਾਰਡ, ਰਾਸ਼ਨ ਕਾਰਡ, ਘਰ ਦਾ ਸਬੂਤ ਜਿਹੜਾ ਤੁਸੀਂ ਲੈ ਕੇ ਪੰਚਾਇਤ ਦਫ਼ਤਰ ਜਾਣਾ ਹੈ। ਦਫ਼ਤਰ ਵਿੱਚ ਫਾਰਮ ਭਰਨਾ ਹੈ। ਰਜਿਸਟ੍ਰੇਸ਼ਨ ਹੋਣ ਤੇ ਤੁਹਾਨੂੰ ਇੱਕ ਮਨਰੇਗਾ ਆਈਡੀ ਮਿਲੇਗੀ। ਇਸ ਆਈਡੀ ਨਾਲ ਤੁਸੀਂ ਕੰਮ ਲਈ ਅਪਲਾਈ ਕਰ ਸਕਦੇ ਹੋ ਅਤੇ ਤਨਖਾਹ ਆਪਣੇ ਬੈਂਕ ਖਾਤੇ ਵਿੱਚ ਪ੍ਰਾਪਤ ਕਰ ਸਕਦੇ ਹੋ। ਹੁਣ ਦੋਸਤੋ, ਆਪਣੇ ਪਿੰਡ ਵਿੱਚ ਕਿੰਨੀ ਔਰਤਾਂ ਨੇ ਇਹ ਰਜਿਸਟ੍ਰੇਸ਼ਨ ਕਰਵਾ ਲਈ ਹੈ, ਕਮੈਂਟ ਵਿੱਚ ਜ਼ਰੂਰ ਦੱਸੋ ਸਾਥੀ ਸਾਨੂੰ। ਸਾਥੀ, ਹੁਣ ਦੋ ਹਜ਼ਾਰ ਛੱਬੀ ਦੇ ਵਿੱਚ ਮਿਲ ਰਹੇ ਨਵੇਂ ਫਾਇਦਿਆਂ ਦੀ ਗੱਲਬਾਤ ਕਰੀਏ ਤਾਂ ਰੋਜ਼ਾਨਾ ਜਿਹੜੀ ਤਨ ਖਾਸ ਤਨਖਾਹ ਮਹਿਲਾਵਾਂ ਨੂੰ ਮਿਲੇਗੀ, ਘਰ ਬੈਠੇ ਰਜਿਸਟਰ ਕਰਨ ਦੀ ਸੁਵਿਧਾ ਮਿਲੇਗੀ, ਬੈਂਕ ਖਾਤੇ ਵਿੱਚ ਡਾਇਰੈਕਟ ਭੁਗਤਾਨ ਜਿਹੜਾ ਹੈ ਮਿਲ ਜਾਵੇਗਾ, ਆਮਦਨ ਨਾਲ ਘਰੇਲੂ ਖਰਚਾ ਉਹਨਾਂ ਦਾ ਜਿਹੜਾ ਕਰਨਾ ਆਸਾਨ ਹੋ ਜਾਵੇਗਾ, ਪਿੰਡ ਦੀਆਂ ਔਰਤਾਂ ਲਈ ਜਿਹੜੀ ਸਵੈ ਸਮਰੱਥਾ ਵੱਧ ਜਾਵੇਗੀ, ਠੀਕ ਹੈ। ਦੋਸਤੋ, ਸੋਚੋ ਕਿ ਇੱਕ ਛੋਟੀ ਤਨਖਾਹ ਕਿਵੇਂ ਕਿਸਾਨ ਭੈਣਾਂ ਦੀ ਜਿਹੜੀ ਜ਼ਿੰਦਗੀ ਬਦਲ ਸਕਦੀ ਹੈ। ਗੀਤਾ, ਜਸਵੀਰ, ਸੰਤੋਖੀ ਜਿਹੜੀਆਂ ਭੈਣਾਂ ਹਨ, ਉਹ ਆਪਣੇ ਬੱਚਿਆਂ ਦੀ ਪੜ੍ਹਾਈ, ਘਰ ਦੇ ਖਰਚੇ ਤੇ ਆਪਣੀ ਸਵੈ ਸਮਰੱਥਾ ਨਾਲ ਖੁਸ਼ ਰਹਿ ਸਕਦੀਆਂ ਹਨ। ਜੇ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੀ ਪਿੰਡ ਦੀਆਂ ਸਭ ਭੈਣਾਂ ਇਸ ਤਨਖਾਹ ਤੋਂ ਲਾਭ ਉਠਾ ਸਕਣ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਵਿੱਚ ਦੱਸੋ ਕਿ ਤੁਸੀਂ ਕਿੱਥੋਂ ਜਿਹੜੇ ਹੋ। ਸਾਥੀਓ, ਉਮੀਦ ਕਰਦਾ ਕਿ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇਗੀ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਆਪਣੇ ਦੋਸਤਾਂ ਨਾਲ ਵੀਡੀਓ ਨੂੰ ਸ਼ੇਅਰ ਕਰ ਦਿਓ, ਤਾਂ ਕਿ ਹਰ ਇੱਕ ਜਿਹੜੀ ਆਪਣੇ ਪੰਜਾਬ ਦੀ ਜਿਹੜੀ ਮਹਿਲਾ ਹੈ, ਮਨਰੇਗਾ 'ਚ ਜਿਹੜਾ ਕੰਮ ਕਰ ਰਹੀ ਹੈ, ਉਹਨੂੰ ਜਿਹੜੀ ਹੈ ਸਹੀ ਜਾਣਕਾਰੀ ਮਿਲ ਸਕੇ। ਦੋ ਹਜ਼ਾਰ ਛੱਬੀ ਵਿੱਚ ਕੀ ਨਵੇਂ ਬਦਲਾਅ ਹੋਏ ਨੇ, ਤਨਖਾਹ ਕਿੰਨੀ ਵਧੀ ਹੈ, ਇਹਦੇ ਬਾਰੇ ਜਿਹੜੀ ਹੈ ਪੂਰੀ ਗੱਲਬਾਤ ਹਰ ਇੱਕ ਜਿਹੜੀ ਮਹਿਲਾ ਨੂੰ, ਮਨਰੇਗਾ ਮਹਿਲਾ ਨੂੰ ਮਿਲ ਸਕੇ। ਮਿਲਦੇ ਹਾਂ ਸਾਥੀਓ ਕਿਸੇ ਨਵੀਂ ਜਾਣਕਾਰੀ ਦੇ ਨਾਲ। ਧੰਨਵਾਦ ਸਾਥੀਓ, ਸਤਿ ਸ਼੍ਰੀ ਅਕਾਲ ਜੀ।